ਸਿੱਧੂ ਸਿੱਧੂ ਦਿਲ ਦਾ ਨਹੀਂ ਮਾੜਾ, ਪਤਾ ਨਹੀਂ ਲੋਕ ਉਹਨੂੰ ਕਿਉਂ ਭੈੜਾ ਮਾੜਾ ਕਹੀ ਜਾਂਦੇ ਨੇ, ਹਨਾ। ਫੱਕਰ ਬੰਦਾ ਸੀਗਾ, ਉਹਨੂੰ ਇਹਨਾਂ ਗੱਲਾਂ ਦਾ ਕੋਈ ਹੈ ਨਹੀਂ ਸੀ। ਮਾਂ ਹੈ ਤਾਂ ਮਾਂ ਹੀ ਹੈ, ਹਨਾ, ਜੇ ਭੈਣ ਨਾਲ ਖੜਾ ਤਾਂ ਭੈਣ ਹੀ ਹੈ।
ਸਿੱਧੂ ਦੀ ਦੂਜੀ ਮਾਂ ਕਹਿੰਦੇ ਆ ਤੁਹਾਨੂੰ, ਜਦੋਂ ਉਹਦੀ ਡੈਥ ਹੋਈ ਸੀ ਉਸ ਤੋਂ ਬਾਅਦ ਉਹ ਮਾਂ ਵਰਡ ਸੁਣ ਕੇ ਰੋਣਾ ਆਉਂਦਾ ਸੀ?
ਉਹ ਤਾਂ ਜਿਹੜੇ ਉਹਨੂੰ ਨਹੀਂ ਜਾਣਦੇ ਉਹ ਵੀ ਰੋਈ ਜਾ ਰਹੇ ਸੀਗੇ, ਤੇ ਸਾਡੇ ਵਰਗਿਆਂ ਨੂੰ ਤਾਂ ਰੋਣਾ ਕੀ ਨਿਕਲਣਾ ਹੈਗਾ, ਦਿਲ ਐਦਾਂ ਲੱਗਦਾ ਧੜਕਣ ਬੰਦ ਹੋ ਗਈ। ਲੋਕਾਂ ਦੇ ਨਾਲ ਉਹਦਾ ਪਿਆਰ ਸਹਿਚਾਰ ਸੀ, ਪਤਾ ਨਹੀਂ ਕਿੰਨੀਆਂ ਮੰਨਤਾਂ ਤੋਂ ਬਾਅਦ, ਹੈ ਨਾ, ਮਾਪੇ ਮੰਗਦੇ ਹੁੰਦੇ ਨੇ, ਪਰ ਉਹਨੂੰ ਸਾਰੀ ਦੁਨੀਆ ਨੇ ਮੰਗਿਆ। ਚਿਰਾਗ ਰੌਸ਼ਨ ਹੋਇਆ ਘਰ ਦਾ, ਤੇ ਉਹਦੇ ਉਸ ਰੌਸ਼ਨੀ ਨੂੰ ਸਾਰੀ ਦੁਨੀਆ ਜਿਹੜੀ ਉਹ ਆਪਣੇ ਘਰਾਂ ਦੀ ਰੌਸ਼ਨੀ ਸਮਝ ਕੇ ਇੰਨਾ ਖੁਸ਼ੀ ਮਨਾ ਰਹੇ ਹੈਗੇ ਆ। ਪਿਆਰ ਉਹਦੇ ਨਾਲ ਇੱਕ ਮਾਂ ਵਰਗਾ ਸੀਗਾ, ਤੇ ਜਦੋਂ ਅਸੀਂ Song ਕਰ ਰਹੇ ਸੀਗੇ, ਅਲੱਗ ਕਿਸਮ ਦਾ ਬੱਚਾ ਸੀਗਾ। ਮਤਲਬ ਇੱਕ ਵਾਰੀ ਵੀ ਮੈਨੂੰ ਇਹ ਨਹੀਂ ਲੱਗਿਆ ਕਿ ਮੈਂ ਕੋਈ ਐਕਟ ਕਰ ਰਹੀ ਹਾਂ। ਉਹਦਾ ਮਿਲਣਾ, ਉਹਦਾ ਸਹਿਜ, ਉਹਦੀ ਕਲੋਜ਼ਨੈਸ, ਉਹ ਬਿਲਕੁਲ ਮੇਰੇ ਬੱਚੇ ਵਾਂਗੂ ਸੀ। ਮੇਰੇ ਨਾਲ ਆ ਕੇ ਮੇਰੇ ਕੋਲ ਬੈਠ ਗਿਆ, ਕਹਿੰਦਾ ਮਾਂ ਤੂੰ ਅੱਜ ਮਾਂ ਦਾ ਰੋਲ ਕਰ ਨਹੀਂ ਰਹੀ ਮੇਰਾ, ਤੂੰ ਤਾਂ ਮੇਰੀ ਮਾਂ ਹੀ ਲੱਗ ਰਹੀ ਹੈ ਮੈਨੂੰ। ਜਦੋਂ ਬੱਚੇ ਨੇ ਖੇਡਣਾ ਹੈ, ਵੱਡੇ ਹੋਣਾ ਹੈ, ਦੌੜਨਾ ਹੈ, ਰੌਣਕਾਂ ਹੋਣੀਆਂ ਨੇ, ਇਹ ਤਾਂ ਨਹੀਂ ਕਿ ਮਾਪਿਆਂ ਕੋਲੋਂ ਸਿੱਧੂ ਨੇ ਪਾਸੇ ਹੋ ਜਾਣਾ, ਪਰ ਘੱਟੋ ਘੱਟ ਉਹਨਾਂ ਨੂੰ ਜਿਉਣ ਦੇ ਲਈ ਗੁਰੂ ਮਹਾਰਾਜ ਜੀ ਨੇ ਬਹੁਤ ਵੱਡਾ ਸਹਾਰਾ ਲਗਾਇਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ ਮੈਂ ਹਾਂ ਹਰਪ੍ਰੀਤ ਕੌਰ। ਨਿੱਕੇ ਸਿੱਧੂ ਦੇ ਆਉਣ ਦੀ ਖੁਸ਼ੀ ਵਿੱਚ ਸਮਾਊ ਪਿੰਡ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ, ਅਖੰਡ ਪਾਠ ਰਖਾਇਆ ਗਿਆ, ਅੱਜ ਸਮਾਪਤੀ ਕੀਤੀ ਗਈ ਤੇ ਸਿੱਧੂ ਮੂਸੇਵਾਲੇ ਦੇ ਗੀਤ ਵਿੱਚ ਉਸ ਦੀ ਮਾਤਾ ਦਾ ਰੋਲ ਨਿਭਾਉਣ ਵਾਲੇ ਪ੍ਰਭਸ਼ਰਨ ਕੌਰ ਸਿੱਧੂ ਮੈਮ ਸਾਡੇ ਨਾਲ ਮੌਜੂਦ ਨੇ। ਤਾਂ ਮੈਮ, ਨਿੱਕਾ ਸਿੱਧੂ ਫਾਈਨਲੀ ਦੁਨੀਆ 'ਚ ਆ ਗਿਆ ਹੈ, ਜਿਹਦੇ ਵੱਡੇ ਵੀਰ ਨੇ ਤੁਹਾਡੇ ਨਾਲ ਗੀਤ ਵਿੱਚ ਰੋਲ ਕੀਤਾ ਸੀ, ਅੱਜ ਉਹਦਾ ਨਿੱਕਾ ਵੀਰ ਦੁਨੀਆ 'ਚ ਆ ਗਿਆ ਹੈ। ਸਭ ਤੋਂ ਪਹਿਲੇ ਜਦੋਂ ਖਬਰ ਸੁਣੀ ਸੀ ਕਿ ਨਿੱਕਾ ਸਿੱਧੂ ਆ ਗਿਆ, ਕੀ ਮਨ 'ਚ ਕੀ ਆਇਆ ਸੀ ਉਸ ਟਾਈਮ?
ਸਿੱਧੂ ਦਾ ਜਾਣਾ ਹੈ ਨਾ, ਸਾਰੇ ਲੋਕਾਂ ਦੇ ਵਿੱਚ, ਵਿਸ਼ਵ ਭਰ ਦੇ ਵਿੱਚ ਕਿੰਨੀ ਉਦਾਸੀ ਸੀਗੀ, ਸਦਮਾ ਸੀਗਾ, ਹੈ ਨਾ। ਤੇ ਫਿਰ ਕਿੰਨਾ ਲੋਕਾਂ ਦੇ ਨਾਲ ਉਹਦਾ ਪਿਆਰ ਸਹਿਚਾਰ ਸੀ, ਪਤਾ ਨਹੀਂ ਕਿੰਨੀਆਂ ਮੰਨਤਾਂ ਤੋਂ ਬਾਅਦ, ਹੈ ਨਾ, ਮਾਪੇ ਮੰਗਦੇ ਹੁੰਦੇ ਨੇ, ਪਰ ਉਹਨੂੰ ਸਾਰੀ ਦੁਨੀਆ ਨੇ ਮੰਗਿਆ। ਤਾਂ ਵਾਹਿਗੁਰੂ ਜੀ ਵੀ, ਬਾਬਾ ਜੀ ਨੇ ਫਿਰ ਮਿਹਰ ਕੀਤੀ ਤਾਂ ਬੱਚਾ ਆਇਆ। ਤੇ ਬੱਚੇ ਦਾ ਆਉਣਾ ਸਭ ਤੋਂ ਪਹਿਲਾਂ ਮਾਪਿਆਂ ਦੇ ਲਈ ਹੁੰਦਾ ਕਿ ਜਿੱਦਾਂ ਦੱਸ ਰਹੇ ਸੀਗੇ ਸਿੱਧੂ ਦੇ ਪਾਪਾ ਕਿ ਬੜਾ ਖਲਾ ਜ਼ਿੰਦਗੀ ਦੇ ਵਿੱਚ ਕਾਲੀ ਬੋਲੀ ਰਾਤ ਹੋ ਗਈ ਸੀਗੀ। ਸੋ ਵਾਹਿਗੁਰੂ ਜੀ ਨੇ ਬਖਸ਼ਿਸ਼ ਕੀਤੀ, ਬੇਟੇ ਚਿਰਾਗ ਰੌਸ਼ਨ ਹੋਇਆ ਘਰ ਦਾ, ਤੇ ਉਹਦੇ ਉਸ ਰੌਸ਼ਨੀ ਨੂੰ ਸਾਰੀ ਦੁਨੀਆ ਜਿਹੜੀ ਉਹ ਆਪਣੇ ਘਰਾਂ ਦੀ ਰੌਸ਼ਨੀ ਸਮਝ ਕੇ ਇੰਨਾ ਖੁਸ਼ੀ ਮਨਾ ਰਹੇ ਹੈਗੇ ਆ। ਸਮਾਊ ਨਾਲ ਤਾਂ ਜੁੜ ਗਏ ਕਿ ਪਿਛਲੇ ਵਾਰੀ ਆਏ ਸੀਗੇ ਸਾਡੇ ਭੈਣ ਜੀ ਚਰਨ ਕੌਰ ਇੱਥੇ, ਤਾਂ ਉਦੋਂ ਤੀਆਂ ਦੇ ਉੱਪਰ ਤਾਂ ਉਦੋਂ ਉਹਨਾਂ ਨੂੰ ਸਨਮਾਨ ਦੇ ਵਿੱਚ ਮੋਤੀਆਂ ਦੀ ਮਾਲਾ ਅਤੇ ਉਹ ਤਾਂ ਕੁਦਰਤੀ ਨੈਚੁਰਲ ਹੋ ਰਿਹਾ ਸੀ ਸਾਰਾ। ਬਾਅਦ 'ਚ ਉਹਨਾਂ ਗੱਲਾਂ ਦੇ ਕੁਝ ਹੋਰ ਹੀ ਮਤਲਬ ਬਣ ਗਏ। ਸੋ ਇਸ ਮੇਲੇ ਦੇ ਨਾਲ, ਇਸ ਧਰਤੀ ਦੇ ਨਾਲ ਜੁੜ ਗਏ ਨੇ। ਪਹਿਲਾਂ ਵੀ ਮੂਸੇਵਾਲੇ ਇੱਥੇ ਆ ਕੇ ਜਾਂਦੇ ਰਹੇ ਨੇ, ਸਾਰਾ ਕੁਛ ਹੈ। ਔਰ ਮੇਰਾ ਸਹਿਚਾਰ ਪਿਆਰ ਉਹਦੇ ਨਾਲ ਇੱਕ ਮਾਂ ਵਰਗਾ ਸੀਗਾ। ਅਤੇ ਜਦੋਂ ਅਸੀਂ ਸੌਂਗ ਕਰ ਰਹੇ ਸੀਗੇ ਤਾਂ ਮੈਨੂੰ ਇੱਕ ਵਾਰੀ ਵੀ, ਉਹ ਅਲੱਗ ਕਿਸਮ ਦਾ ਬੱਚਾ ਸੀਗਾ, ਮਤਲਬ ਇੱਕ ਵਾਰੀ ਵੀ ਮੈਨੂੰ ਇਹ ਨਹੀਂ ਲੱਗਿਆ ਕਿ ਮੈਂ ਕੋਈ ਐਕਟ ਕਰ ਰਹੀ ਹਾਂ। ਜਦੋਂ ਉਹ ਆਇਆ, ਉਹਦਾ ਮਿਲਣਾ, ਉਹਦਾ ਸਹਿਜ, ਉਹਦੀ ਕਲੋਜ਼ਨੈਸ, ਉਹ ਬਿਲਕੁਲ ਮੇਰੇ ਬੱਚੇ ਵਾਂਗੂ ਸੀ। ਮੇਰੇ ਨਾਲ ਆ ਕੇ ਮੇਰੇ ਕੋਲ ਬੈਠ ਗਿਆ, ਕਹਿੰਦਾ, "ਮਾਂ, ਤੂੰ ਅੱਜ ਮਾਂ ਦਾ ਰੋਲ ਕਰ ਨਹੀਂ ਰਹੀ ਮੇਰਾ, ਤੂੰ ਤਾਂ ਮੇਰੀ ਮਾਂ ਹੀ ਲੱਗ ਰਹੀ ਹੈ ਮੈਨੂੰ, ਮੈਨੂੰ ਤਾਂ ਲੱਗ ਨਹੀਂ ਰਿਹਾ ਤੂੰ ਮੇਰੀ ਮਾਂ ਦਾ ਰੋਲ ਕਰਨ ਆਈ ਹੈ, ਹੈ ਨਾ?" ਗੱਲਾਂ ਸ਼ੂਟ ਸ਼ੁਰੂ ਹੋਣ ਤੋਂ ਪਹਿਲਾਂ ਹੀ ਗੱਲਾਂ ਇਹੋ ਜਿਹੀਆਂ ਹੋ ਗਈਆਂ ਸੀਗੀਆਂ। ਅਤੇ ਸ਼ੂਟ ਦੇ ਵਿੱਚ ਫਿਰ ਉਹ ਜਿਵੇਂ ਆਉਂਦਾ, ਜਿੰਨੇ ਪਿਆਰ ਨਾਲ ਉਹ ਮਿਲਦਾ, ਅਤੇ ਕਿੰਨਾ ਨਿੱਘ ਸੀਗਾ ਉਹਦੇ ਵਿੱਚ। ਜਦੋਂ ਦੇਖੋ ਫਿਲਮਜ਼ ਹੁੰਦੀਆਂ ਨੇ, ਠੀਕ ਹੈ, ਅਸੀਂ ਕਰਦੇ ਹਾਂ, ਉਹਦੇ 'ਚ ਜਦੋਂ ਵੀ ਕੋਈ ਆਰਟਿਸਟ ਇੱਦਾਂ ਦੇ ਸੀਨ ਕਰਦੇ ਨੇ ਤਾਂ ਉਹ ਬੜਾ ਫੋਰਮਲ ਜਿਹਾ ਹੁੰਦਾ ਹੈ, ਹੈ ਨਾ, ਇੰਨੀ ਨੇੜੇ ਕੋਈ ਕਿਸੇ ਦੇ ਜਾਂਦਾ ਨਹੀਂ ਹੈ। ਲੇਕਿਨ ਉਹ ਕਿੰਨਾ ਨੈਚੁਰਲ ਸੀਗਾ ਉਹ ਬੱਚੇ 'ਚ, ਕੋਈ ਫੱਕਰ ਬੰਦਾ ਸੀਗਾ, ਉਹਨੂੰ ਇਹਨਾਂ ਗੱਲਾਂ ਦਾ ਕੋਈ ਹੈ ਨਹੀਂ ਸੀ, ਮਾਂ ਹੈ ਤਾਂ ਮਾਂ ਹੀ ਹੈ, ਹੈ ਨਾ, ਜੇ ਭੈਣ ਨਾਲ ਖੜ੍ਹਾ ਤਾਂ ਭੈਣ ਹੀ ਹੈ। ਮਤਲਬ ਇੰਨਾ ਵਧੀਆ ਉਹ ਕਲੋਜ਼ ਸਾਰਾ ਕੁਝ ਸੀਗਾ। ਫਿਰ ਉਹਦਾ ਡਾਇਲੋਗ ਸੀਗਾ ਕਿ ਸਿੱਧੂ ਸਿੱਧੂ ਦਿਲ ਦਾ ਨਹੀਂ ਮਾੜਾ, ਪਤਾ ਨਹੀਂ ਲੋਕ ਉਹਨੂੰ ਕਿਉਂ ਭੈੜਾ ਮਾੜਾ ਕਹੀ ਜਾਂਦੇ ਨੇ, ਹੈ ਨਾ। ਮਤਲਬ ਉਹ ਵੀ ਇੰਨਾ ਨੈਚੁਰਲ ਸੀਗਾ। ਅਤੇ ਇਹ ਤਾਂ ਬੇਟਾ ਪਤਾ ਨਹੀਂ ਸੀ ਕਿ ਬਾਅਦ 'ਚ ਇਹੋ ਜਿਹੇ ਵੀ ਦਿਨ ਆ ਜਾਣੇ ਨੇ, ਹੈ ਨਾ। ਉਸ ਦਿਨ ਨੂੰ ਉਹ ਅਲੱਗ ਇੱਕ ਖੂਬਸੂਰਤ ਦਿਨ ਸੀ। ਉਦੋਂ ਬਾਅਦ ਫਿਰ ਜੋ ਵੀ ਕੁਝ ਹੋਇਆ, ਬਹੁਤ ਮੰਦਭਾਗਾ ਮਾੜਾ ਹੋਇਆ, ਦੁਨੀਆ ਭਰ ਦੇ ਵਿੱਚ ਕਿੱਦਾਂ ਸੋਗ ਦੀ ਲਹਿਰ ਚੱਲੀ। ਪਰ ਬਾਬਾ ਜੀ ਬਹੁਤ ਬੇਅੰਤ ਨੇ, ਹੈ ਨਾ। ਉਹਨਾਂ ਨੇ ਕਿੰਨਾ ਕਿੰਨਾ ਵੱਡਾ ਪਰ ਉਪਕਾਰ ਕੀਤਾ ਲੱਖਾਂ ਕਰੋੜਾਂ ਲੋਕਾਂ ਦੇ ਉੱਪਰ, ਜਿਹੜੇ ਸੱਚਮੁੱਚ ਦਿਲ ਤੋਂ ਕਹਿੰਦੇ ਸੀਗੇ, ਵਿਸ਼ਵਾਸ ਸੀਗਾ ਕਿ ਨਹੀਂ ਨਹੀਂ, ਸਿੱਧੂ ਵਾਪਸ ਆਊਗਾ। ਛੋਟੇ ਛੋਟੇ ਬੱਚੇ ਵੀ ਕਹਿੰਦੇ ਸੀ, ਤੁਸੀਂ ਦੇਖਿਆ ਹੋਣਾ। ਅਤੇ ਫਿਰ ਉਹ ਸੁਭਾਗਾ ਦਿਨ ਆ ਗਿਆ, ਭੈਣ ਸਾਡੀ ਦੀ ਗੋਦ ਭਰ ਗਈ, ਬਾਪੂ ਹੁਣਾਂ ਦਾ ਘਰ ਵਸ ਗਿਆ। ਅਤੇ ਚਲੋ ਹੁਣ ਵਿਹੜੇ ਦੇ ਵਿੱਚ ਉਹਦੇ ਜਦੋਂ ਬੱਚੇ ਨੇ ਖੇਡਣਾ, ਵੱਡੇ ਹੋਣਾ, ਦੌੜਨਾ, ਰੌਣਕਾਂ ਹੋਣੀਆਂ ਨੇ। ਇਹ ਤਾਂ ਨਹੀਂ ਕਿ ਮਾਪਿਆਂ ਕੋਲੋਂ ਸਿੱਧੂ ਨੇ ਪਾਸੇ ਹੋ ਜਾਣਾ, ਪਰ ਘੱਟੋ ਘੱਟ ਉਹਨਾਂ ਨੂੰ ਜਿਊਣ ਦੇ ਲਈ, ਜ਼ਿੰਦਗੀ ਜਿਊਣ ਦੇ ਲਈ ਗੁਰੂ ਮਹਾਰਾਜ ਜੀ ਨੇ ਬਹੁਤ ਵੱਡਾ ਸਹਾਰਾ ਲਗਾਇਆ।
ਸਿੱਧੂ ਦਾ ਬਚਪਨ ਇੱਕ ਵਾਰੀ ਦੁਬਾਰਾ ਦੇਖਣਗੇ ਉਹ ਆਪਣੀ ਅੱਖਾਂ ਦੇ ਸਾਹਮਣੇ, ਉਹੀ ਨਿੱਕੇ ਨਿੱਕੇ ਹੱਥ, ਉਹੀ ਜੂੜਾ ਕਰਨਗੇ, ਸਾਰਾ ਕੁਝ ਦੇਖਣ।
ਉਹ ਅੱਖਾਂ ਨਾਲ ਦੇਖਣਗੇ, ਉਹੀ ਕਰਨਗੇ, ਸ਼ਾਂਤੀ ਹੋਈ ਜਿਹੜੀ ਉਹਨਾਂ ਨੂੰ ਹੁਣ ਸ਼ਾਂਤੀ ਮਿਲਣੀ ਹੈਗੀ ਹੈ। ਔਰ ਇੱਕ ਭਰੋਸਾ ਹੁੰਦਾ ਨਾ, ਇੱਕ ਗੁਰੂ ਮਹਾਰਾਜ 'ਤੇ ਭਰੋਸਾ ਵੀ ਕਿੰਨਾ ਵੱਡਾ ਕਿ ਦੁਨੀਆ ਨੂੰ ਚਲਾਉਣ ਵਾਲਾ ਤਾਂ ਗੁਰੂ ਨਾਨਕ ਹੀ ਹੈ ਨਾ, ਉਹ ਤੇ ਸਭ ਨੂੰ ਦੇਖਦਾ ਕਿੱਥੇ ਕੀ ਹੈਗਾ। ਸੋ ਸ਼ੁਕਰ ਹੈ ਮਹਾਰਾਜ ਜੀ ਦਾ, ਉਹਨਾਂ ਨੇ ਉਹਨਾਂ ਦੇ ਵਿਹੜੇ 'ਚ ਰੌਣਕ ਲਾਈ ਹੈ, ਹਵੇਲੀ 'ਚ ਰੌਣਕ ਲੱਗੀ ਹੈ। ਹਵੇਲੀ ਕੀ, ਹਵੇਲੀ ਦੇ ਦਰਖਤ ਵੀ ਮੁਰਝਾਏ ਪਏ ਸੀਗੇ।
ਆਪਣੇ ਵੱਡੇ ਵੀਰ ਦਾ ਰੁਤਬਾ ਬਰਕਰਾਰ ਰੱਖੇਗਾ ਨਿੱਕਾ ਸਿੱਧੂ?
ਬਿਲਕੁਲ ਬਿਲਕੁਲ ਰੱਖੇਗਾ ਜੀ ਉਹ। ਬਾਕੀ ਤਾਂ ਦੇਖੋ ਗੁਰੂ ਮਹਾਰਾਜ ਨੇ ਜਿਸ ਨੂੰ, ਜਿਸ ਪ੍ਰਾਣੀ ਨੂੰ ਜਿਸ ਆਰੇ ਲਾਉਣਾ, ਇਹ ਸਤਿਗੁਰ ਜੀ ਦੇ ਹੁਕਮ ਨੇ, ਠੀਕ ਹੈ। ਜਿਵੇਂ ਜਿਵੇਂ ਵੱਡਾ ਹੋਏਗਾ, ਕਿਸੇ ਵੀ ਫੀਲਡ 'ਚ ਉਹ ਜਾਏਗਾ, ਪਰ ਉਹ ਹੋਣਹਾਰ ਜ਼ਰੂਰ ਹੋਊਗਾ। ਉਸ ਘਰ ਦਾ ਚਿਰਾਗ ਹੈ, ਉਹ ਰੀਤ ਨੂੰ ਉਹ ਨਿਭਾਊਗਾ, ਰਸਤੇ ਉਸੇ ਪਊਗਾ ਜਿੱਧਰ ਗੁਰੂ ਮਹਾਰਾਜ ਉਹਨੂੰ ਲੈ ਕੇ ਜਾਣਗੇ।
ਤੁਸੀਂ ਗਏ ਨਿੱਕੇ ਸਿੱਧੂ ਨੂੰ ਮਿਲਣ?
ਮੈਂ ਗਈ ਸੀਗੀ, ਨਿੱਕੂ ਸਿੱਧੂ ਨੂੰ ਮਿਲਣ ਨਹੀਂ ਗਈ, ਉਦੋਂ ਪਹਿਲਾਂ ਮੈਂ ਭੈਣ ਜੀ ਕੋਲ ਜਾ ਕੇ ਆਈ ਸੀ। ਬੱਚਾ ਬੇਟੇ ਬੜਾ ਛੋਟਾ ਹੈਗਾ ਹਲੇ। ਸਾਡੀ ਤਾਂ ਇਹ ਪਰੰਪਰਾਵਾਂ ਹੀ ਹੈਗੀਆਂ ਕਿ ਜਿੰਨਾ ਚਿਰ ਸਵਾ ਮਹੀਨੇ ਦਾ ਬੱਚਾ ਨਹੀਂ ਹੁੰਦਾ ਹੈ ਨਾ, ਅਸੀਂ ਜਾਂਦਾ ਨਹੀਂ ਕੋਈ ਕਿਸੇ ਦੇ ਘਰ। ਸਾਡੇ ਪਿੰਡਾਂ 'ਚ ਤਾਂ ਇਵੇਂ ਹੀ ਹੁੰਦਾ ਸੀਗਾ, ਹੁਣ ਅਲੱਗ ਚੀਜ਼ਾਂ ਨੇ। ਲੇਕਿਨ ਮੈਂ ਨਹੀਂ ਚਾਹੁੰਦੀ, ਮੈਂ ਚਾਹੁੰਦੀ ਹਾਂ ਥੋੜ੍ਹਾ ਬੱਚਾ ਵੱਡਾ ਹੋ ਜਾਵੇ। ਕੋਈ ਇਨਫੈਕਸ਼ਨ ਹੋ ਜਾਂਦੀ ਹੈ ਕਿਸੇ ਤਰ੍ਹਾਂ, ਉਹ ਕੋਈ ਇੰਨਾ ਨਹੀਂ ਹੈ, ਉਹਨਾਂ ਨੂੰ ਪਤਾ ਹੀ ਹੈ। ਜਦ ਜਾਵਾਂਗੇ ਤਾਂ ਵੀ ਉਨਾ ਹੀ ਪਿਆਰ ਦੇਣਾ, ਹੁਣ ਜਾਵਾਂਗੇ ਤਾਂ ਵੀ ਉਨਾ ਹੀ ਪਿਆਰ ਦੇਣਾ।
ਇੱਕ ਮਾਂ ਸ਼ਬਦ ਨਾ ਬਹੁਤ ਵੱਡਾ ਕਿਹਾ ਜਾਂਦਾ ਹੈ ਦੁਨੀਆ ਵਿੱਚ। ਸਿੱਧੂ ਦੀ ਦੂਜੀ ਮਾਂ ਕਹਿੰਦੇ ਆ ਤੁਹਾਨੂੰ ਕਿ ਤੁਸੀਂ ਦੂਜੀ ਮਾਂ ਦਾ ਉਹਦੇ ਰੋਲ ਨਿਭਾਇਆ ਗੀਤ ਵਿੱਚ। ਜਦੋਂ ਸਿੱਧੂ ਨੇ ਤੁਹਾਨੂੰ ਪਹਿਲੀ ਵਾਰੀ ਮਾਂ ਕਿਹਾ ਸੀ, ਤਾਂ ਜਦੋਂ ਉਹਦੀ ਡੈਥ ਹੋਈ ਸੀ, ਉਸ ਤੋਂ ਬਾਅਦ ਉਹ ਮਾਂ ਵਰਡ ਸੁਣ ਕੇ ਰੋਣਾ ਆਉਂਦਾ ਸੀ?
ਉਹ ਬੇਟੇ ਓਬਵੀਅਸ ਹੈ, ਹੈ ਨਾ। ਉਹ ਤਾਂ ਜਿਹੜੇ ਉਹਨੂੰ ਨਹੀਂ ਜਾਣਦੇ ਉਹ ਵੀ ਰੋਈ ਜਾ ਰਹੇ ਸੀਗੇ, ਤੇ ਸਾਡੇ ਵਰਗਿਆਂ ਨੂੰ ਤਾਂ ਰੋਣਾ ਕੀ ਨਿਕਲਣਾ ਹੈਗਾ, ਮਤਲਬ ਦਿਲ ਹੀ ਇੰਨਾ, ਦਿਲ ਐਦਾਂ ਲੱਗਦਾ ਧੜਕਣ ਬੰਦ ਹੋ ਗਈ ਸੁਣ ਕੇ। ਇਹ ਇੰਨੀ ਵੱਡੀ ਨਿਊਜ਼ ਤਾਂ ਕਿਸੇ ਦੇ ਲਈ ਵੀ ਹੋਊਗੀ, ਤੇ ਉਹ ਸਾਡੇ ਵਰਗੇ ਲੋਕ ਜਿਨ੍ਹਾਂ ਨੂੰ ਕਦੀ ਐਡਾ ਵੱਡੇ ਵੱਡੇ ਮੌਕੇ ਮਿਲ ਗਏ ਉਹਦੇ ਨਾਲ ਕੰਮ ਕਰਨ ਦੇ, ਉਹਦੇ ਨਾਲ ਗੱਲਬਾਤ ਕਰਨ ਦੇ, ਤੇ ਉਹਦੇ ਕੋਲੋਂ ਵੀ ਇੰਨਾ ਹੀ ਸਤਿਕਾਰ ਪਿਆਰ ਬਹੁਤ ਦਿੱਤਾ ਉਹਨੇ। ਬੜਾ ਹੀ ਸੰਸਕਾਰੀ ਮੁੰਡਾ ਸੀਗਾ। ਬੜਾ ਵੱਡਾ ਦੁੱਖ ਸੀਗਾ, ਬੜੀ ਵੱਡੀ ਤਕਲੀਫ ਸੀਗੀ, ਤਾਂ ਉਹਦੇ ਚੋਂ ਲੰਘਦੇ ਲੰਘਦੇ ਸਤਿਗੁਰ ਜੀ ਨੇ ਫਿਰ ਖੇੜਾ ਲਿਆਤਾ, ਰੌਣਕਾਂ ਲਿਆਤੀਆਂ, ਸਾਰੇ ਖੁਸ਼ ਹੋ ਗਏ। ਅਸੀਂ ਵੀ ਬਹੁਤ ਖੁਸ਼ ਹਾਂ।